ਸਬਬ ਨਾਲ ਗੇੜਾ। ਬਾਬਲ ਰੋਵੇ ਜੋ ਕੱਟ ਹੈ ਸਾਵਲ ਦੀ ਆਈ।
ਉਹ ਵਸਦੀਆਂ ਰਹਿਣ ਤੇਰੀਆਂ ਆ ਮਹਿਲੀਆਂ ਤੇ ਮਾੜੀਆਂ ਵੇ, ਉਹ ਬਾਬਲਾ
ਕਿਆ ਬਾਤ ਹੈ ਵੇ ਧਰਮੀਆ,
ਤੇ ਧਰਮਿਆ,
ਹੈ ਵੇ ਬਾਬਲਾ।
ਉਹ ਵਸਦੀਆਂ ਰਹਿਣ ਤੇਰੀਆਂ ਆ ਮਹਿਲੀਆਂ ਤੇ ਉਹ ਮਾੜੀਆਂ ਵੇ, ਉਹ ਵਸਦਾ ਰਵੇ ਆ ਤੇਰਾ ਸ਼ਹਿਰ, ਉਹ ਵਸਦਾ ਰਵੇ ਤੇਰਾ ਸ਼ਹਿਰ।
ਦੋਸਤੋ, ਅੱਜ ਅਸੀਂ ਤੁਹਾਨੂੰ ਉਸ ਧੀ ਦੇ ਵਿਆਹ ਦੀ ਪੂਰੀ ਵੀਡੀਓ ਵਿਖਾਉਣ ਜਾ ਰਹੇ ਹਾਂ, ਜਿਸ ਦੇ ਪਿਤਾ ਨੂੰ ਵੀ ਪਰਮਾਤਮਾ ਨੇ ਆਪਣੇ ਘਰ ਸੱਦ ਲਿਆ ਤੇ ਇਸ ਲੜਕੀ ਦਾ ਢਿੱਡੋਂ ਜਾਇਆ ਕੋਈ ਵੀਰ ਵੀ ਨਹੀਂ। ਖੈਰ, ਜਦੋਂ ਇਸ ਧੀ, ਇਸ ਪਰਿਵਾਰ ਬਾਰੇ ਬਾਬਾ ਰਤਨਦੇਵ ਸੇਵਾ ਸੰਸਥਾ ਵਾਲੇ ਵੀਰ ਭਾਈ ਜਗਜੀਤ ਸਿੰਘ ਜੱਗੀ ਹੁਣਾਂ ਨੂੰ ਪਤਾ ਲੱਗਿਆ ਤਾਂ ਉਹ ਇਸ ਘਰ ਦੇ ਵਿੱਚ ਪਹੁੰਚੇ ਤੇ ਆਓ ਵੇਖਦੇ ਹਾਂ ਕਿਵੇਂ ਇਸ ਧੀ ਨੂੰ, ਇਸ ਭੈਣ ਨੂੰ ਵਿਦਾ ਕੀਤਾ ਤੇ ਤੁਹਾਨੂੰ ਰਿਸ਼ਤੇਦਾਰਾਂ ਦੇ ਵੀ ਰੂਬਰੂ ਕਰਵਾਵਾਂਗੇ ਤੇ ਉਸ ਸੁਫਨਿਆਂ ਦੇ ਰਾਜਕੁਮਾਰ ਜਿਹੜਾ ਇਸ ਭੈਣ ਨੂੰ ਵਿਆਹੁਣ ਵਾਸਤੇ ਆਇਆ ਹੈ, ਉਹਨਾਂ ਦੀ ਵੀ ਸਾਰੀ ਵੀਡੀਓ, ਸਾਰੀ ਬਰਾਤ ਦੀ ਕਹਾਣੀ ਤੁਹਾਡੇ ਰੂਬਰੂ ਕਰਾਂਗੇ। ਤੁਹਾਡੇ ਨਾਲ ਇਹ ਸਾਰੀ ਗੱਲਬਾਤ ਸਾਂਝੀ ਕਰ ਰਹੇ ਹਾਂ। ਜੇਕਰ ਬਾਬਾ ਰਤਨਦੇਵ ਸੇਵਾ ਸੰਸਥਾ ਦਾ ਇਹ ਉਪਰਾਲਾ ਤੁਹਾਨੂੰ ਚੰਗਾ ਲੱਗਾ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਭਾਈ ਜਗਜੀਤ ਸਿੰਘ ਜੱਗੀ ਹੋਣਾ ਦੀ ਸਿਹਤਯਾਬੀ ਦੀ ਦੁਆ ਕਰੋ ਤੇ ਇਹ ਧੀ ਆਪਣੇ ਘਰ ਹੱਸੇ ਵਸੇ, ਸਦਾ ਖੁਸ਼ ਰਵੇ। ਆਓ ਵੇਖਦੇ ਹਾਂ ਇਹ ਸਾਰਾ ਵਿਆਹ।
ਭੈਣ ਹੈ, ਭਰਾ ਨਹੀਂ ਕੋਈ ਤੇ ਡੈਡੀ ਵੀ ਨਹੀਂ ਹੈਗੇ। ਗਿਆਰਾਂ ਦਸੰਬਰ ਨੂੰ ਮੇਰੀ ਮੈਰਿਜ ਆ। ਸਾਡੇ ਘਰੇ ਕੋਈ ਅਰੇਂਜਮੈਂਟ ਨਹੀਂ ਹੈਗਾ।
ਤੇ ਸੰਗਤ ਜੀ, ਕਹਾਵਤ ਫਿਰ ਐਵੇਂ ਨਹੀਂ ਬਣੀ ਕਿ ਕਹਿੰਦੇ ਨੇ ਕਿ ਜਿਸ ਦਾ ਕੋਈ ਨਹੀਂ ਹੁੰਦਾ ਉਸ ਦਾ ਰੱਬ ਹੁੰਦਾ ਵਾ। ਆਓ ਫਿਰ ਆਓ ਤੁਹਾਨੂੰ ਬੱਚੀ ਦੇ ਵਿਆਹ ਦੀਆਂ ਸਾਰੀਆਂ ਝਲਕੀਆਂ ਦਿਖਾਈਏ ਤੇ ਵਿਖਾਈਏ ਵੀ ਕਿੱਦਾਂ ਬੱਚੀ ਦਾ ਵਿਆਹ ਹੋਇਆ ਵਾ ਤੇ ਕਿੱਦਾਂ ਕਿੰਨੇ ਕਿੰਨੇ ਹੈਲਪ ਕੀਤੀ ਆ।
ਵਧੀਆ ਤੇ ਪ੍ਰਸ਼ਾਦਾ ਪਾਣੀ ਛਕ ਲੈਂਦੇ ਜਾਂਦੇ। ਇਹ ਮੂਮੈਂਟ ਇੱਥੇ ਰੱਖਿਆ ਰੱਖਦਾ।
ਉਹ ਤੁਹਾਨੂੰ ਸਾਰੀ ਵੀਡੀਓ ਦਿਖਾਉਂਦੇ ਆ।
ਆ ਜਾਓ।
ਕੁੰਡੀਆਂ ਕਰਾ ਕੇ ਹਰ ਜਾਂਦਾ ਨੀ ਮੋੜ ਤੇ।
ਹਾਂ, ਫਿਰ ਆਪਾਂ ਵੀ ਜੀ ਇਸ ਤੋਂ ਬਾਅਦ ਆਪਾਂ ਕੁੜੀ ਨੂੰ ਤੇ ਕੁੜੀ ਦੇ ਪਰਿਵਾਰ ਨੂੰ ਅ, ਮਿਲੇ, ਕਿਉਂਕਿ ਮੈਂ ਲੇਟ ਆਉਣ ਦਾ ਕਰਕੇ ਬੱਚੀ ਨੂੰ ਅਜੇ ਤਾਈਂ ਮਿਲਿਆ ਨਹੀਂ ਸੀਗਾ ਤੇ ਹੁਣ ਪਰਿਵਾਰ ਨੂੰ, ਬੱਚੀ ਨੂੰ ਮਿਲਣ ਲੱਗੇ ਹਾਂ ਤੇ ਆਓ ਤੁਹਾਨੂੰ ਦਿਖਾਉਂਦੇ ਹਾਂ ਵੀ ਬੱਚੀ ਅੱਜ ਅ, ਕਿੰਨੀ ਪਿਆਰੀ, ਕਿੰਨੀ ਵਧੀਆ ਲੱਗ ਰਹੀ ਆ ਅੱਜ। ਜੇ ਤਾਂ ਇਹ ਸਾਰਾ ਤੁਹਾਡਾ ਸਹਿਯੋਗ ਆ, ਤੁਹਾਡਾ ਸਾਥ ਵਾ। ਆਓ ਹੁਣ ਪਰਿਵਾਰ ਨਾਲ ਮਿਲਣ ਦੀ ਤੁਹਾਨੂੰ ਵੀਡੀਓ ਦਿਖਾਉਂਦੇ ਹਾਂ ਜੀ।
ਹੋਰ ਮਹਾਰਾਜ ਸਤਿ ਸ਼੍ਰੀ ਅਕਾਲ। ਐ ਹੈਗੀ ਆ। ਸਤਿ ਸ਼੍ਰੀ ਅਕਾਲ ਭੈਣ। ਹੋਰ ਭਾਈ ਸਤਿ ਸ਼੍ਰੀ ਅਕਾਲ, ਵਧਾਈਆਂ ਹੋਣ। ਹੋਰ ਭੈਣ ਠੀਕ ਠਾਕ? ਚਲੋ ਵਧਾਈਆਂ ਹੋਣ। ਹੋਰ ਠੀਕ ਠਾਕ ਆ? ਡਿੱਕਿਆ ਤੇ ਨਹੀਂ ਮੈਨੂੰ? ਉਹ ਜਾ ਝੂਠ ਮਾਰ ਜਾਂਦੀ ਆ। ਹਾਂ, ਚਲੋ ਭੈਣ ਹੋ ਗਏ ਫੇਰੇ ਹੋ ਗਏ ਹਨਾ, ਲੇਟ ਹੋ ਗਿਆ ਨਾ। ਹਾਂ ਅੱਛਾ, ਚਾਹ ਪੀ ਲਈ ਹੋ? ਭਾਈ ਨੂੰ ਪੁੱਛੀ ਆ?
ਹੱਸਣਾ ਮੇਰੀ ਧੀ ਨੂੰ, ਠੀਕ ਆ? ਖੁਸ਼ ਰਹਿ। ਹਾਂ, ਕਿ ਚਾਹ ਚੂ ਛਕ ਲਈ ਸਾਰਿਆਂ ਨੇ?
ਹਾਂ, ਸਾਰੇ।
ਕੋਈ ਚੀਜ਼, ਕੋਈ ਬਾਤ ਘਾਟ ਕੋਈ ਸਿਹਤ ਤਾਂ ਵਧੀਆ?
ਬਹੁਤ ਸਾਰਾ ਕੁਛ। ਸਾਰਾ ਕੁਛ ਰੱਬ ਦੀ ਮਿਹਰ ਆ ਸਾਰਾ।
ਹਾਂ, ਚਲੋ ਚਲੋ ਚਲੋ, ਤੁਸੀਂ ਅਹ, ਸ਼ਗਨ ਸ਼ਗਨ ਕਰ ਲੈਣੇ ਕਿ ਕਰਨੇ ਜੇ?
ਹਾਂ, ਉਹ ਜੈ ਮਾਲਾ ਜਿਹੜਾ ਹੋਣ ਵਾਲਾ ਉਹ ਰਹਿ ਗਿਆ।
ਅੱਛਾ, ਕਰੋ ਤੁਸੀਂ, ਚਲੋ ਕਰੋ ਕਰੋ, ਮੈਨੂੰ ਨਹੀਂ ਕੋਈ ਇਤਰਾਜ਼, ਜੋ ਮਰਜ਼ੀ ਕਰੋ ਕਰੋ। ਹਾਂ,
ਕਾਲੀ ਕਿਤਾਬ ਖਦਾ ਸ਼ਹਿਰ ਜਾ ਕੇ ਬਹਿ ਕਰਾਂ ਪਾ ਕੇ ਪ੍ਰਾਹੁਣਾ ਆਇਆ।
ਸ਼ਗਨ ਸ਼ੁਗਨ ਦੇ ਦੋ, ਪੈਸੇ ਦੋ ਅੱਗੇ ਅੱਗੇ। ਆਹੋ, ਓਏ ਉਹ ਛੇਕ ਬੜਾ ਹੀ। ਚੱਲ ਹਾਂ, ਏਦਾਂ ਇਧਰ ਇਧਰ।
ਵੀਡੀਓ ਜੀ ਬਣਾਉਣੀ ਨੇ, ਅੱਜ ਬਹੁਤ ਕੰਮ ਕੀਤਾ ਤੜਕੇ ਪੰਜ ਵਜੇ ਤੋਂ ਲੈ ਕੇ ਹੁਣ।
ਕੀ ਕੀਤਾ ਇਹਨੇ?
ਇਹਨੇ ਬਹੁਤ ਜ਼ਿਆਦਾ ਕੰਮ ਕੀਤਾ ਇਹਨੇ।
ਇਹਨੇ ਜੋਦੇ ਅੱਛਾ, ਇਹਨੇ ਅੱਜ ਤੰਦੂਰ ਤੰਦੂਰ। ਅੱਛਾ,
ਇਹਨੇ ਭਾਜੀ ਗੰਢੇ ਇਹਨੇ ਵੱਡੇ,
ਅੱਛਾ, ਕਾਹਦੇ ਨਾਲ? ਕਿਰਪਾਨਾਂ ਨਾਲ ਵੱਢੇ ਆ?
ਪਕੌੜੇ ਇਹਨੇ ਕੱਢੇ।
ਤੇ ਆਹੋ,
ਆਪ ਹੀ ਕੱਟਣੀ ਵੀਰ ਨੇ, ਮੈਂ ਨਹੀਂ ਕੱਟਣੀ।
ਗੰਢੇ ਕਿਰਪਾਨਾਂ ਵੱਢੇ।
ਬਾਬਾ ਜੀ,
ਹੂੰ ਹੂੰ ਆ ਆ ਆ ਖਿਡਾਰੀ ਆ, ਤੇਰਾ ਭਲਾ ਚੋਬਰ, ਵੇਖੋ ਕਿੱਦਾਂ ਪ੍ਰਸ਼ਾਦੇ ਪਕਾਉਂਦਾ ਆ। ਇਧਰ ਫੇਰ ਇੱਕ ਕਰੀ, ਕਹਿੰਦਾ ਕਹਿੰਦਾ ਅਨਾਨਾਸ ਹੈਗਾ, ਅਨਾਨਾਸ ਲੈ। ਕਹਿੰਦਾ ਤੈਨੂੰ ਨਾਂ ਕਿਹਨੇ ਦੱਸਿਆ ਇਹਦਾ ਪਹਿਲਾਂ?
ਇੱਧਰ ਬਣਾਓ ਜੀ, ਬਾਬਾ ਜੀ ਲਈ ਠੰਡਾ ਲੈ ਕੇ ਆਏ ਅਸੀਂ ਪੀਣ ਨੂੰ।
ਹਾਂ ਹੈਂ,
ਬਾਬਾ ਜੀ ਨੂੰ ਠੰਡਾ ਪਿਆਉਣ ਲੱਗੇ, ਪਕੌੜੇ ਖਵਾਉਣ ਲੱਗੇ ਆ।
ਅੱਛਾ, ਤੇ ਫਿਰ ਅਸੀਂ ਕੀ ਕਰੀਏ?
ਲਿਆ ਖੋਲ ਫਿਰ ਗਲਾਸੀਆਂ ਲਿਆ ਗਾ।
ਇਹ ਅੱਜ ਸਾਡਾ ਜਿਹੜਾ ਵਲੌਗ ਆ, ਸੇਵਾ ਦਾ ਵਲੌਗ ਆ, ਇਹਨੂੰ ਵਲੌਗ ਨਹੀਂ ਕਹਿ ਸਕਦੇ ਆਪਾਂ ਆ, ਪਰ ਇਹ ਹ- ਅਹ ਨਾਲ ਨਾਲ ਸੇਵਾ ਚੱਲਦੀ ਹੈ, ਨਾਲ ਨਾਲ ਮੇਰੇ ਭਰਾ ਜਿਹੜੇ ਟੀਮ ਮੈਂਬਰ ਆ, ਇਹਨਾਂ ਨਾਲ ਹਾਸਾ ਠੱਠਾ ਹੁੰਦਾ ਰਹਿੰਦਾ। ਪਰ ਆਣਾ ਜਾਈ ਪਤੰਦਰਾ, ਹੋਰ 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 ਜਵਾਕ ਆਣਗੇ।
ਇੱਥੇ ਇੱਥੇ ਮੰਗਾ ਲਾ ਉਹਨਾਂ ਨੂੰ, ਇੱਥੇ ਮੰਗਾ ਲਾ ਉਹਨਾਂ ਨੂੰ, ਬੀਬੀਆਂ ਨੂੰ ਇੱਥੇ ਮੰਗਾ ਲਾ।
ਹਾਂ, ਕੀ ਕੀ ਮੰਗਾਉਣਾ? ਅੱਛਾ, ਆ ਜਾਓ ਇੱਥੇ ਆ ਜਾਓ। ਬੱਤਾ ਪੀਣਾ?
ਟੈਨਸ਼ਨ ਲੈ ਮਾਤਾ, ਪਕੌੜੇ ਮੁੱਕਦੇ, ਪਰਾਤ ਭਰੀ ਪਈ ਇਹਦੇ।
ਪੀਣਾ ਬੱਤਾ? ਹੈਂ, ਫਿਰ ਨਾ ਗਈ ਆ ਵਾਲ ਖੁੱਲੇ ਡੇ।
ਕੱਟ ਲਈਏ।
ਹਾਂ, ਨਹੀਂ ਨਹੀਂ, ਕੱਟਣਾ ਨਹੀਂ, ਨਹੀਂ ਕੱਟਣੀ। ਹਾਂ, ਨਹੀਂ ਕੱਟਣੀ।
ਤੁਹਾਡੇ ਵਾਲਾ ਲੁਕਾ ਕੇ ਰੱਖਿਆ ਸੀ, ਸਾਨੂੰ ਹੋਰ ਨਹੀਂ ਕਿਸੇ ਦਾ ਪਤਾ।
ਸ਼ਰਮ ਦੇ ਮਾਰੇ ਕੋਲ ਠੰਡੇ ਘੱਟ ਪੀਣਗੇ। ਹੋਰ ਮਾਤਾ ਠੀਕ ਠਾਕ ਆ?
ਵਿਚੋਲੇ ਅੱਧੀ ਰਾਤ ਆਏ ਕਿ ਦੰਗ ਵਾਲੇ ਆ।
ਆ, ਵਧੀਆ।
ਆ ਲਓ।
ਹਾਂ, ਹੁਣ ਸਾਡੇ ਜਿਹੜੇ ਸੱਭਿਆਚਾਰਕ ਵੀਰ ਆਏ ਸੀਗੇ, ਉਹ ਕਹਿੰਦੇ ਕਿ ਵੀਰੇ ਅਸੀਂ ਵੀ ਤੁਹਾਨੂੰ ਇੱਕ ਅ, ਨਗਮਾ ਸੁਣਾਉਂਦੇ ਹਾਂ, ਜੇਕਰ ਤੁਹਾਨੂੰ ਵਧੀਆ ਲੱਗਾ ਤੇ ਆਪਣੇ ਪੇਜ ਤੇ ਜ਼ਰੂਰ ਪਾਇਓ। ਸੋ ਵੀਰਾਂ ਦੀ ਫਰਮਾਇਸ਼ ਤੇ ਆਪਾਂ ਇਹਨਾਂ ਦੀ ਵੀਡੀਓ ਆਪਣੇ ਪੇਜ ਤੇ ਪਾਉਣ ਲੱਗੇ ਹਾਂ ਸਾਰੀ।
ਸੁਣ ਕੇ ਬਾਈ ਕਹਿੰਦਾ ਕਿ ਹਲਵਾਈਆਂ ਵਾਸਤੇ ਸਪੈਸ਼ਲ ਬੋਲੀ ਪਾਇਓ। ਸੁਣ ਕੇ ਬਾਈ ਜੀ, ਉਹ ਬ੍ਰੈਡ ਪਕੌੜਾ ਜਲੇਬੀਆਂ ਨਾਲੇ, ਉਹ ਲੱਡੂ ਅਤੇ ਸ਼ੱਕਰ ਪਾਰੇ, ਬਈ ਵਿਆਹ ਸ਼ਾਦੀ ਤੇ ਭੋਗ ਦੇ ਫੰਕਸ਼ਨ, ਵਿਆਹ ਸ਼ਾਦੀ ਤੇ ਭੋਗ ਦੇ ਫੰਕਸ਼ਨ ਆ ਸਾਨੂੰ ਬੁੱਕ ਕਰਾਵੀਂ ਮੁੰਡਾ ਚੋਟੀ ਦਾ, ਚੋਟੀ ਦਾ ਹਲਵਾਈ ਨੀ ਮੁੰਡਾ ਚੋਟੀ ਦਾ, ਚੋਟੀ ਦਾ ਹਲਵਾਈ ਨੀ ਮੁੰਡਾ ਚੋਟੀ ਦਾ, ਚੋਟੀ ਦਾ ਹਲਵਾਈ ਨੀ ਮੁੰਡਾ ਚੋਟੀ ਦਾ, ਚੋਟੀ ਦਾ ਹਲਵਾਈ। ਕਿਤੇ ਵਿੱਚ ਵਿਖਾਈਏ ਓ ਜਵਾਨੀ ਦਾ, ਕਿਤੇ ਵਿੱਚ ਵਿਖਾਈਏ ਓ ਜਵਾਨੀ ਦਾ।
ਆ ਜਾ ਓਏ।
ਹਰਾ ਚਾਦਰਾ ਪੱਗ ਗੁਲਾਬੀ ਖੂਹ ਤੇ ਬੈਠਾ ਧੋਵੇ ਬਈ ਸਾਬਣ ਥੋੜਾ ਮੈਲ ਬਥੇਰੀ, ਬਈ ਸਾਬਣ ਥੋੜਾ ਮੈਲ ਬਥੇਰੀ, ਹੈ ਉੱਚੀ ਉੱਚੀ ਰੋਵੇ ਚੜੇ ਵਿਚਾਰੇ ਦਾ।
ਤਾਂ ਰੱਖੋ ਸਾਈਡ ਤੇ ਆ। ਸ਼ਗਨ ਲੈਣਾ ਵਾ? ਹਾਂ, ਚਲਾ ਫੋਟੋ ਖਿੱਚੀ, ਹਰੀ ਇੱਕ ਫੋਟੋ ਖਿੱਚੀ। ਆਲੇ ਮਾਣੀ ਤੂੰ ਸ਼ਗਨ ਭਾਈਆ ਤੇਰੇ ਤੋਂ ਲੈ ਲਈ ਚੰਗਾ ਬਾਅਦ ਚ। ਤਿੰਨ ਸੌ ਤੇਰਾ ਹੀ ਤੇ ਦੋ ਸੌ ਉਹਦਾ ਹੀ, ਠੀਕ ਹੈ ਨਾ? ਆਹੋ, ਦੋ ਸੌ ਲੈਣਾ ਭਾਈਆ, ਜ਼ਿਆਦੇ ਨਹੀਂ ਲੈਣੇ। ਚੰਗਾ, ਜੇ ਜ਼ਿਆਦੇ ਲੈ ਮੈਨੂੰ ਫੋਨ ਕਰ ਦੀ। ਹਾਂਜੀ, ਛੇਤੀ ਖੇਚਲਾ ਭਰਾਵਾ, ਢਿੱਡ ਢੁੱਡ ਅੰਦਰ ਕੀਤੇ ਸੀ। ਹਾਂ, ਚੱਲ ਖੁਸ਼ ਰਹਿ। ਚੰਗਾ ਭਾਈਆ, ਵਧਾਈ ਹੋਵੇ ਬਹੁਤ ਬਹੁਤ ਤੁਹਾਨੂੰ। ਹੂੰ, ਚੰਗਾ ਮਾਤਾ, ਹਾਂ, ਵਧਾਈ ਹੋਵੇ ਤੁਹਾਨੂੰ ਬਹੁਤ ਬਹੁਤ। ਅੱਛਾ, ਮੈਂ ਮੈਂ ਉਹਨੂੰ ਦੱਸਿਆ ਮੈਂ ਤਿੰਨ ਸੌ ਤੇਰਾ ਤੇ ਦੋ ਸੌ ਉਹਦਾ ਹੀ। ਹਾਂ, ਵੀ ਕਹਿੰਦਾ ਚਲ ਆ ਜਾ ਨਾਲ, ਆ ਜਾ, ਆ ਜਾ। ਸਾਂ ਤੋਰਾ।
Thank you Bhai.
Okay, thank you ਭਰਾ।
ਠੀਕ ਹੈ ਵੀਰ ਜੀ।
ਵਧੀਆ ਵਧੀਆ ਹੋ ਗਿਆ। ਚਲੋ ਆ ਜਾ।
ਸੱਚੀ ਪੁੱਛੋ ਤੇ ਪਾਲਣਾ ਹੈ ਬੜਾ ਔਖਾ।
ਤੁਰ ਲੱਗੀ ਕੁੜੀ।
ਪਾਲ ਪੋਸ ਕੇ ਧੀ ਨੂੰ ਜਵਾਨ ਕਰੀਏ, ਫਿਰ ਡੋਲੀ ਬਿਠਾ ਲੈਣਾ ਹੈ ਬੜਾ
ਇਹਦੇ ਪਿੱਛੇ ਜਾ, ਪਿੱਛੇ ਜਾ,
ਔਖਾ।
ਓਏ ਅੰਦਰ ਤੇ ਬੀਬੀ ਦਾ ਆ ਬਾਬਲ ਰੋਵੇ,
ਇੱਧਰ ਆ। ਐਵੇਂ ਵਿੱਚ ਨਹੀਂ ਵੱਜੀ ਜਾਈਦਾ ਹੁੰਦਾ।
ਓ ਬਾਬਲ ਰੋਵੇ ਜੋ ਇਹ ਕੱਟ ਸਾਵਣ ਦੀ ਆਈ।
ਇੱਕ ਮਿੰਟ ਪੁੱਤ,
ਹਾਏ ਅੰਦਰ ਤੇ ਬੀਬੀ ਹਾਏ ਬਾਬਲ ਰੋਵੇ, ਹਾਏ ਬਾਬਲ ਰੋਵੇ ਜੋ ਕੱਟ ਹੈ ਸਾਵਣ ਦੀ ਆਈ।
ਇੱਕ ਮਿੰਟ ਭੈਣੇ, ਵੇਖ ਲਈ, ਇੱਕ ਮਿੰਟ ਵੇਖਿਓ, ਛੱਡ
ਉਹ ਕਰਮੀਆਂ ਵੇ
ਮੈਨੂੰ ਲੰਘ ਲੈਂਦੇ।
ਹਾਏ ਹੋ ਗਈ
ਹੁਣ ਫੜ ਲਾ ਆਕਾਸ਼।
ਲੈ ਮੈਂ
ਨੀ ਮਾਂ ਦੀਏ ਹਾਏ ਆਂਦਰ ਨੀ ਉਹ ਸਦੜਾ
ਮੈਨੂੰ ਵਿੱਚ ਬਾਹਰ ਮੈਂ ਵੀ ਨਿਕਲਦਾ ਬਾਹਰ ਹੀ ਨਾਲ ਹੀ ਮੁੱਤੀਏ।
ਹਾਏ
ਕੋਈ ਕੋਈ ਰਹਿਣ ਰਹਿਣ ਦੋ, ਕੋਈ
ਆਂਦਰ ਨੀ ਸਾਡੜਾ ਨਾ ਪਾਲੀਏ।
ਕੁੜੀ ਬੜੀ ਨੇਕ ਹੀ ਗੁਰੂਆ, ਬਹੁਤ ਬੜਿਆਂ ਲੋਕਾਂ ਤੋਂ ਲਾਈ ਗੁਰੂਆ।
ਹੂੰ
ਹੱਥੀ ਕਿਵੇਂ ਗਲ ਵਿਖਾ ਦਈਏ ਨੀ ਜਾਤੀ ਵੇ ਸੁਖੀ ਹਾਏ ਚਾਰ ਕਰ ਤੂੰ ਸਾਨੂੰ ਮਿਲੇ ਵਡਿਆਈ
ਪੁਰਾਣਾ ਰੋਂਡਾ ਬਾਈ।
ਅੰਦਰ ਤੇ
ਛੱਡੇ ਮਾੜੇ, ਇੱਕ ਮਿੰਟ ਲੰਘ ਲੰਘ ਲੈਣ ਦੋ,
ਹੈ ਬਾਬਲ ਰੋਵੇ, ਹੈ ਬਾਬਲ ਰੋਵੇ ਜੋ ਕਦੀ ਹੈ ਸਾਵਣ ਦੀ ਆਈ।
ਲੰਘ ਲੈਣ ਦੋ।
ਤੇ ਹਾਏ ਅੱਖੀ ਨਦੀ ਹੰਝੂਆਂ ਦੀ ਵਗਦੀ,
ਹੈ ਵੀਰ ਦੇ ਤੇ ਅੱਖੀ ਨਦੀ ਹੰਝੂਆਂ ਦੀ ਵਗਦੀ।
ਕੋਲੀ ਕੋਲ ਅੱਖੜੀ ਬਾਬੋ
ਬੁਆ
ਹੱਸਦੀ,
ਹਾਏ ਕੋਲੀ ਕੋਲ ਖੜੀ ਬਾਬੋ ਕਿੜ ਕਿੜ ਹੱਸਦੀ।
ਹਵੇ ਸਾਰੀ ਜੈਕਟ ਲਿਬੜੀ,
ਹਾਏ ਨੀ ਉਹ ਤਰਤਾ ਰੋਵੇਗੀ, ਹਾਏ ਨੀ ਉਹ
ਜੈਕਟ ਸਾਰੀ ਲਿਬੜੀ।
ਲਾਉਣਾ ਲਾਉਣਾ ਕਿ ਲਾਉਣਾ ਕਿ
ਤਰਤਾ ਰੋਵੇਗੀ ਆਪਾ ਬੋਰਾਣੀ ਨੀ ਜਦੋਂ
ਹਾਂਜੀ ਬਾਹਰ
ਅੱਛਾ।
ਤੋਰੇਗੀ ਜਾਈ,
ਦੇਖੋ ਬਾਬਾ ਜੀ।
ਹਾਏ ਨੀ ਉਹ ਤਰਤਾ ਰੋਵੇਗੀ ਆਪਾ ਬੋਰਾਣੀ
ਖੋਲੇ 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 ਗੇਟ ਮਾਈ ਤਾਜੀ ਮਾੜਾ ਸਾਈਡ।
ਤੂੰ ਜਦੋਂ ਹੋਵੇਗੀ ਜਾਈ।
ਹੁਣ ਕਿਉਂ ਤੂੰ ਰੋਵੇਂ?
ਧਰਮੀ ਬਾਬਲਾ ਵੇ, ਧਰਮੀ ਆਵੇ ਧੀ ਹੋ ਗਈ ਪਰਾਈ,
ਆਏ ਹੋ ਗਈ ਪਰਾਈ। ਆਤੀਆਂ ਹੋਣ ਤੇਰਾ ਐ ਪੁੱਤ ਜੱਗ ਤੇ ਨਿਸ਼ਾਨ ਵੇ।
ਹੈ ਧੀਆਂ ਹੋਣ ਤੇਰਾ
ਬੜੇ ਬਾਬਾ ਬਹਾਨਾ ਲੁੱਟਣ ਦਾ ਵੇ।
ਜੱਗ ਤੇ ਨਿਸ਼ਾਨ ਵੇ।
ਬਾਬਾ ਤੋੜਨਾ ਦਾ ਵੇ।
ਲੇਖ ਉਹ ਲਿਖੇ ਭਗਵਾਨ ਨੇ,
ਹੈ ਕਾਜੀ ਗੋਟਿਆਂ ਲੇਖ ਲਿਖੇ ਭਗਵਾਨ ਨੇ।
ਉਹ ਚਿੜੀਆਂ ਦੇ ਵਾਂਗੂ ਚੋਗ, ਆ ਚਿੜੀਆਂ ਦੇ ਵਾਂਗੂ ਚੋਗ, ਆ ਚੁਗਣਾ ਪਿਆ ਏ ਜਿੱਥੇ ਹੋਵੇ ਲੜਾਈ।
ਹਾਏ ਅੰਦਰ ਤੇ ਬੀਬੀ ਦਾ ਹਾਏ ਬਾਬਲ ਰੋਵੇ, ਹਾਏ ਬਾਬਲ ਰੋਵੇ ਜੋ ਕੱਟ ਹਾਏ ਸਾਵਲ ਦੀ ਆਈ।
ਉਹ ਵਸਦੀਆਂ ਰਹਿਣ ਤੇਰੀਆਂ ਆ ਮੈਂ ਤੇ ਮਾਰੀਆਂ ਵੇ ਉਹ ਬਾਬਲਾ।
ਕਿਆ ਬਾਤ ਹਾਏ ਵੇ ਧਰਮੀਆ, ਹਾਏ ਵੇ ਬਾਬਲਾ।
ਉਹ ਵਸਦੀਆਂ ਰਹਿਣ ਤੇਰੀਆਂ ਆ ਮੈਂ ਤੇ ਉਹ ਮਾਰੀਆਂ ਵੇ, ਉਹ ਵਸਦਾ ਰਵੇ ਤੇਰਾ ਸ਼ਹਿਰ, ਉਹ ਵਸਦਾ ਰਵੇ ਤੇਰਾ ਸ਼ਹਿਰ ਉਹ ਬਾਬਲਾ।
ਵੇ
ਧਰਮੀਆਂ ਅੱਜ ਗਏ, ਮੈਂ ਹੋ
ਚਲਿਆ ਅੱਜ ਗਏ।
ਓਏ ਹਰੀਏ ਨੀ ਆ ਰਸ ਭਰੀਏ ਖਜੂਰੇ, ਅਕੇਲੇ ਦਿੱਤਾ
ਐਡੀ ਦੂਰੇ। ਹਰੀਏ
ਹਰੀਏ ਨੀ
ਰਸ ਭਰੀਏ ਖਜੂਰੇ, ਦਿੱਤਾ ਐਡੀ ਦੂਰੇ।
ਅਕੇਲੇ ਬਾਬਲ ਮੇਰਾ ਆ ਕਹਿੰਦੇ ਆ ਦੇਸਾਂ ਦਾ ਰਾਜਾ,
ਵੇ ਉਹਨੇ ਦਿੱਤਾ ਐਡੀ ਦੂਰੇ।
ਬੱਚੀਆਂ ਵੇੜੇ ਵਿੱਚ ਸ਼ਹਿਨਾਈਆਂ ਸਖੀਆਂ ਡੋਲੀ ਪਾਵਣ ਆਈਆਂ।
ਉਹ ਵੱਜੀਆਂ ਵੇ ਵਿੱਚ ਸ਼ਹਿਨਾਈਆਂ ਸਖੀਆਂ ਢੋਲੀ ਪਾਵਣ ਆਈਆਂ।
ਧੀਆਂ ਜੰਮਦੀਆਂ ਹੋਣ ਪਰਾਈਆਂ ਵੇ ਨਾ ਰੋ ਬਾਬਲਾ,
ਫੜ ਲਾ।
ਵੇ ਨਾ ਰੋ ਬਾਬਲਾ, ਰੋ ਬਾਬਲਾ,
ਮੇਰਾ
ਰੋ ਬਾਬਲਾ।
ਖੇਤੀਆਂ ਕਰ ਮੁਟਿਆਰਾਂ ਆਪੇ ਹੱਥੀ ਦੇਣਾ ਦਾ।
ਧੀਆਂ ਕਰ ਮੁਟਿਆਰਾਂ ਆਪੇ ਹੱਥੀਂ ਦਾ।
ਇਹਨਾਂ ਧੀਆਂ ਪਰਦੇਸਣਾਂ ਦਾ ਆ ਚੱਲਦਾ ਨੀ ਜ਼ੋਰ।
ਇਹਨਾਂ ਧੀਆਂ ਪਰਦੇਸਣਾ ਦਾ ਚੱਲਦਾ ਨੀ ਓ।
ਉਹ ਮਾਏ ਗੁੰਮ ਕਾਤੋਂ ਖੜੀ, ਮੂੰਹੋਂ ਕੁਝ ਵੀ ਨਾ ਬੋਲੇ ਪਿੱਛੋਂ।
ਹਾਏ ਵੇਖ ਵੇਖ ਰੋਵੀਂ
ਮੇਰੇ ਗੁੱਡੀਆਂ ਪਟੋਲੇ ਨੀ ਮਾਂ।
ਹਾਏ ਵੇਖ ਵੇਖ ਰੋਵੀਂ ਮੇਰੇ ਗੁੱਡੀਆਂ ਪਟੋਲੇ।
ਇਹ ਰੱਬਾ ਜੁਗ ਜੁਗ ਵਸੇ ਅੰਮੀ ਬਾਬਲੇ ਦਾ ਵੇੜਾ।
ਹੈਂ? ਹਾਂ, ਅੱਗੇ ਜਾ। ਆਓ ਫਰੰਟ ਤੇ ਜਾ।
ਰੱਬਾ ਜੁਗ ਜੁਗ ਵਸੇ ਅੰਮੀ ਬਾਬਲੇ ਦਾ ਵੇੜਾ।
ਕੈਮਰਾ ਕੈਮਰੇ ਸਾਹਮਣੇ।
ਆ ਕਿਤੇ ਵੀਰੇ ਸਰਦੂਲ ਦਾ ਸਬਬ ਨਾਲ ਗੇੜਾ।
ਹੋ ਕਿਤੇ ਵੀਰੇ ਸਰਦੂਲ ਦਾ ਸਬਬ ਨਾਲ ਗੇੜਾ।
ਆ ਕਿਤੇ ਵੀਰੇ ਸਰਦੂਲ ਦਾ
ਸਬਬ ਨਾਲ ਗੇੜਾ।
ਮਾਏ ਗੁੰਮ ਕਾਤੋਂ ਖੜੀ, ਮੂੰਹ ਕੁਝ ਵੀ ਨਾ ਬੋਲੇ ਪਿੱਛੋਂ।
ਹਾਏ ਵੇਖ ਵੇਖ ਰੋਵੀਂ ਮੇਰੇ ਗੁੱਡੀਆਂ ਪਟੋਲੇ।
ਪਟੋਲੇ ਨੀ ਮਾਂ, ਵੇਖ ਵੇਖ ਰੋ
ਹਾਏ ਵੇਖ ਵੇਖ ਰੋਵੀਂ ਮੇਰੇ ਗੁੱਡੀਆਂ ਪਟੋਲੇ।
ਉਹ ਬਾਬਲ ਮੇਰੀਆਂ ਗੁੱਡੀਆਂ ਤੇਰੇ ਘਰ ਰਹਿ ਗਈਆਂ।
ਹਾਏ ਬਾਬਲ ਮੇਰੀਆਂ ਗੁੱਡੀਆਂ ਤੇਰੇ ਘਰ ਹਾਏ ਰਹਿ ਗਈਆਂ।
ਏ ਬਾਬਲ ਮੇਰੀਆਂ ਗੁੱਡੀਆਂ ਤੇਰੇ ਘਰ ਰਹਿ ਗਈਆਂ।
ਹੋ ਲਿਖੀਆਂ ਨਸੀਬਾਂ ਦੀਆਂ ਝੋਲੀ ਦੇ ਵਿੱਚ ਪੈ ਗਈਆਂ ਬਾਬਲ ਮੇਰੀਆਂ।
ਉਹ ਲਿਖੀ ਓ
ਹਾਏ
ਹਾਏ ਬਾਬਲ ਮੇਰੀਆਂ ਗੁੱਡੀਆਂ ਤੇਰੇ ਘਰ ਰਹਿ ਗਈਆਂ।
ਤੇਰੇ ਘਰ ਰਹਿ ਗਈ,
ਬਾਬਲ ਮੇਰੀਆਂ ਗੁੱਡੀਆਂ ਤੇਰੇ ਘਰ,
ਰਹਿ ਗਈਆਂ।
ਓ ਬਾਬਲ ਮੇਰੀਆਂ ਗੁੱਡੀਆਂ ਤੇਰੇ ਘਰ ਰਹਿ ਗਈਆਂ। ਓਏ ਅੱਜ ਤੱਕ ਮੈਨੂੰ ਮਾਂ ਮੇਰੀ ਨੇ ਹੋਣ ਨਾ ਦਿੱਤਾ ਪਰਾਈ, ਆ ਚੱਲੀ ਅੱਜ ਘਰ ਸਹੁਰਿਆਂ ਦੇ।
ਹਾਏ ਵੇਖ ਕੇ ਅੱਖ ਭਰ ਆਈ।
ਹਾਏ ਹੰਝੂਆਂ ਨਾਲ ਮਾਂ ਮੇਰੀ ਏ, ਹੰਝੂਆਂ ਨਾਲ ਮਾਂ ਮੇਰੀ ਏ।
ਹਾਏ ਮੁੱਕ ਹੋਈ ਜਾਂਦੀ ਆ ਥੋੜਾ ਚਿਰ ਖੜ ਮਾਇਆ।
ਥੋੜਾ ਚਿਰ ਖੜ ਜਾ ਓ ਮਾਂ ਰੋਈ,
ਜਾਂਦੀ ਆ ਥੋੜਾ ਚਿਰ ਖੜ ਜਾ ਮਾਹੀਆ ਵੇ।
ਓ ਲਾਵੋ ਨੀ ਲਾਵੋ ਨੀ ਇਹਨੂੰ ਆ ਸ਼ਗਨਾਂ ਦੀ ਮਹਿੰਦੀ।
ਹਾਏ ਲਾਵੋ ਨੀ ਲਾਵੋ ਨੀ ਲਾਵੋ ਸ਼ਗਨਾਂ ਦੀ ਮਹਿੰਦੀ।
ਉਹ ਧੀਆਂ ਮੁਟਿਆਰਾਂ ਹੋਈਆਂ,
ਧੀਆਂ ਮੁਟਿਆਰਾਂ ਹੋਈਆਂ,
ਮੁੰਡਾ ਤੇਰਾ
ਬਾਬਲ ਮੇਰੇ ਨੂੰ ਅੜੀਆਂ ਨੀਂਦ ਨਾ ਪੈਂਦੀ, ਉਹ ਲਾਵੋ ਨੀ ਲਾਵੋ ਲਾਵੋ ਸ਼ਗਨਾਂ ਦੀ ਮਹਿੰਦੀ।
ਉਹ ਪਿੱਪਲੀ ਦੀ ਤਾਰ ਨੀ ਮਾਏ, ਆ ਤੇਰਾ ਮੇਰਾ ਟੁੱਟ ਨੀ ਗਿਆ।
ਉਹ ਵਾਂਗ ਕੱਚ ਦੇ ਪਿਆਰ ਨੀ ਮਾਏ, ਤੇਰਾ ਮੇਰਾ ਟੁੱਟ ਨੀ ਗਿਆ।
ਉਹ ਵਾਂਗ ਕੱਚ ਦੇ ਪਿਆਰ ਨੀ ਮਾਏ,
ਧੱਕਾ ਲਾ ਦਈਏ।
ਤੇਰਾ ਮੇਰਾ ਟੁੱਟ ਨੀ ਗਿਆ। ਆਟੇ ਦਾ ਪੇੜਾ ਏ, ਆਟੇ ਦਾ ਪੇੜਾ ਏ, ਉਹ ਜੁਗ ਜੁਗ ਵਸਦਾ ਰਵੇ ਬਾਬਲ ਤੇਰਾ ਵੇਲਾ ਏ। ਜੁਗ ਜੁਗ ਵਸਦਾ ਰਵੇ ਬਾਬਲ ਤੇਰਾ ਵੇਲਾ ਏ, ਜੁਗ ਜੁਗ ਵਸਦਾ
ਆਹ ਕੁੜੀ ਕੋਈ ਭਰੋਸਾ ਹੈ ਮੈਨੂੰ, ਕਦੀ ਨਹੀਂ ਇੰਨੇ ਬੰਦੇ ਰੋਂਦੇ ਵੇਖੇ।
ਹਾਂ,
ਹਾਂ, ਇੰਨੇ ਬੰਦੇ ਕਦੀ ਰੋਂਦੇ ਨਹੀਂ। ਹਾਂ, ਕੁੜੀ ਬੜੀ ਚੰਗੀ ਭਰਾ ਕੁੜੀ ਬੜੀ ਨੇਕ ਹੈ।
ਸਮਾਨ ਸਮੂਨ ਪਾ ਕਰ ਲਿਆ ਆਪਣਾ ਬੈਗ ਸਾਰਾ? ਵਾਹਿਗੁਰੂ। ਉਤਲਾ ਫੋਨ ਸੈੱਟ ਕਰ ਲਿਆ ਉਤਲਾ? ਆਪਾਂ ਵੀ ਲਈ ਹੁਣ ਇਹਨਾਂ ਦੀ ਛੁੱਟੀ, ਆਪਾਂ ਵੀ ਚੱਲੀਏ ਹੁਣ। ਇਹਨਾਂ ਫੇਰਾ ਪਵਾ ਕੇ ਆ ਜਾਣਾ ਤੇ ਆਪਾਂ ਚੱਲੀਏ ਹੁਣ, ਹਨਾ?
ਆਹ ਮਾਣੋ
ਹਾਂ, ਚੱਲੀਏ। ਹਾਂ, ਬਸ ਚੱਲਦਾ ਰਹਿੰਦੇ ਜੀ। ਫੇਰ ਬਸ ਆਪਾਂ ਕਈ ਨਹੀਂ ਪਾਉਂਦੇ ਹੁੰਦੇ, ਆਪਾਂ ਉਹਨਾਂ ਨੂੰ ਮਿਲੀਏ ਤੇ ਆਪਾਂ ਚੱਲੀਏ, ਹਨਾ?
ਤੇਰਾ ਤਾਂ ਅੱਗੇ ਪਵਾ ਲਿਆ ਯਾਰ।
ਆਹ ਓਏ, ਮੈਂ ਕਿਹਾ ਆਪਾਂ ਮਾਤਾ ਨਾਲ ਮਿਲੀਏ, ਪਰਿਵਾਰ ਵਾਲਿਆਂ ਨੂੰ, ਆਪਾਂ ਚੱਲੀਏ। ਹਾਂ, ਕਿੱਥੇ
ਆ ਕਰ ਦੇ।
ਕਿਹੜਾ ਕਾਰਡ
ਆ ਇੱਥੇ ਨੰਬਰ ਲੈਣਾ ਕੋਈ, ਮੈਂ ਫੋਨ ਕਈ ਘੱਟ ਚੁੱਕਦਾ ਮੇਰਾ।
ਲੈ ਲੈ। ਵਾਹਿਗੁਰੂ। ਕਿੱਥੇ ਮਾ ਪਰਿਵਾਰ ਵਾਲੇ ਕਿੱਥੇ ਚਲੇ ਗਏ? ਕਿੱਥੇ ਮੰਮੀ ਨਹੀਂ ਕਿੱਥੇ ਆ? ਗੁੜੀਆ ਦੀ ਮੰਮੀ ਨਹੀਂ ਕਿੱਥੇ ਆ? ਮੰਮੀ ਨਹੀਂ ਹਨਾ? ਆ ਜਾ ਆਕਾਸ਼, ਆ ਜਾ। ਹਾਂ, ਵਾਹਿਗੁਰੂ। ਆ ਜਾ। ਕਿੱਥੇ ਮੰਮੀ? ਗੁੜੀਆ ਦੀ ਮੰਮੀ ਕਿੱਥੇ ਆ? ਆ ਚੰਗਾ ਮਾਤਾ, ਹੁਣ ਛੁੱਟੀ ਦੇ ਸਾਨੂੰ, ਠੀਕ ਆ? ਹਾਂ ਠੀਕ ਆ, ਹਾਂ ਠੀਕ, ਵਧੀਆ ਹੋ ਗਿਆ ਨਾ। ਜੇ ਕੋਈ ਕਮੀ ਪੇਸ਼ੀ ਦੱਸ ਦੇ ਹਨਾ, ਸਾਨੂੰ ਮਾਫੀ ਕਰੀ ਹਨਾ, ਆਪਣੇ ਵੱਲੋਂ ਤੇ ਕੋਸ਼ਿਸ਼ ਕੀਤੀ ਵਧੀਆ ਹੋ ਜੇ, ਠੀਕ ਆ? ਹਾਂ ਚੰਗਾ ਭੈਣੇ, ਦੇ ਸਾਨੂੰ ਛੁੱਟੀ ਹੁਣ ਮੇਰੀ ਭੈਣ, ਠੀਕ ਆ? ਹਾਂ ਚਾਹ ਭੈਣੇ ਛਕ ਲਈ ਆ, ਚਲੋ ਮਾੜਾ ਚੰਗਾ ਜੀ ਹੋ ਗਿਆ, ਸਾਨੂੰ ਮਾਫੀ ਦਿਓ, ਠੀਕ ਹੈ ਜੀ? ਹਾਂ ਹਾਂ ਇੱਕ
ਬਹੁਤ ਹੀ ਵਧੀਆ। ਬਾਬਾ ਨਾਨਕ ਵੀ ਕਿਤੇ ਮਾੜੇ ਕਰਦਾ? ਬਾਬੇ ਨਾਨਕ ਨੇ, ਬਾਬੇ ਨਾਨਕ।
ਹਾਂ ਚਲੋ ਧੰਨਵਾਦ ਤੁਹਾਡਾ ਜੀ। ਚੰਗਾ ਮਾਤਾ ਜੀ, ਚੱਲੇ ਹੁਣ, ਠੀਕ ਆ? ਹਾਂ ਠੀਕ ਹੈ ਜੀ। ਚੰਗਾ ਭੈਣੇ, ਚੰਗਾ ਮਾਤਾ ਜੀ, ਚਲੋ ਵਾਹਿਗੁਰੂ ਮਿਹਰ ਕਰੇ। ਹਾਂ ਹਾਂਜੀ ਚਲਾ ਜਾ। ਹਾਂ ਚਲ ਠੀਕ ਆ, ਕਰ ਲੈ ਬੰਦ ਕਰ ਲਾ ਹੁਣ। ਕਿੱਥੇ ਮੈਂ ਤਾਂ ਹੁਣ ਕਾਹਤੋਂ ਰੋਂਦੀ ਆ ਬਸ ਤੇ ਹੁਣ ਤੇ ਕੁੜੀ ਤੁਰ ਗਈ ਤੇ ਹੁਣ ਖੁਸ਼ ਹੋਣਾ ਚਾਹੀਦਾ ਤੈਨੂੰ ਹੈ। ਹਾਂ ਚਲੋ ਖੁਸ਼। ਤੇ ਸੰਗਤ ਜੀ, ਆਪਾਂ ਬੱਚੀ ਦੀ ਵੀਡੀਓ ਪਾਈ ਸੀ ਪਿੰਡ ਵਰਾਣਾ, ਜ਼ਿਲ੍ਹਾ ਤਰਨਤਾਰਨ ਤੋਂ, ਕਿ ਬੱਚੀ ਦੀ ਗਿਆਰਾਂ ਦਸੰਬਰ ਨੂੰ ਮੈਰਿਜ ਸੀਗੀ ਤੇ ਅੱਜ ਸੰਗਤ ਦੇ ਸਹਿਯੋਗ ਨਾਲ ਧੀ ਧਿਆਣੀ ਦੀ ਹੁਣੇ ਵਿਦਾਈ ਕਰਕੇ ਡੋਲੀ ਤੋਰ ਕੇ ਹਟੇ ਆ ਤੇ ਮਾਤਾ ਜੀ ਨੂੰ ਹੁਣ ਮਾਤਾ ਜੀ ਤੋਂ ਅੱਗੇ ਲੈ ਕੇ ਚੱਲੇ ਆ। ਤੇ ਮਾਤਾ ਜੀ ਚੰਗਾ, ਹੁਣ ਦਿਓ ਛੁੱਟੀਆਂ ਸਾਨੂੰ, ਠੀਕ ਹੈ ਜੀ? ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੰਗਾ ਵੀਰਿਆ, ਗਲਤੀਆਂ ਸ਼ਲਤੀਆਂ ਭਰਾਓ ਮਾਫ ਕਰਿਓ ਹੁਣ, ਠੀਕ ਹੈ ਜੀ? ਹਾਂ ਓਕੇ ਬ੍ਰਦਰ, ਓਕੇ ਜੀ।
ਜੇ ਤੂੰ ਲੈਣਾ ਹੈ
ਚੰਗਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ
ਮੇਰੇ ਕੋਲ ਸਮਾਨ ਹੈਗਾ, ਮੈਂ ਜਦੋਂ ਕੁੜੀ ਲੈਣ ਆਏ ਨਾ ਮੈਨੂੰ ਦੱਸ ਦੇ।
ਹਾਂ ਆ ਜਾ ਭਈਆ।
ਮੈਂ
ਓਏ ਯਾਰ ਤੂੰ ਜਵਾਕਾਂ ਵਿੱਚ ਕਿੱਥੋਂ ਹੁਣ ਨਹੀਂ ਪੈਸੇ ਮਾਰਨੇ ਇਹਨਾਂ ਨੇ, ਹੁਣ ਨਹੀਂ ਪੈਸੇ ਸੁੱਟਣੇ ਇਹਨਾਂ ਨੇ।
ਨਹੀਂ ਸੁੱਟ ਲੋ ਯਾਰ।
ਹੈਂ, ਇਹਨੂੰ ਫੜ ਕੇ ਰੱਖਣਾ ਪੈਣਾ ਜੋ ਪੈਸੇ ਸੁੱਟਦੇ ਆ। ਹਾਂ ਆ ਜਾ ਆ ਜਾ, ਮੈਨੂੰ ਫੜਾ ਦੇ।
ਉਹ ਨਹੀਂ ਗਵਾਚਦਾ, ਇੱਕ ਨੀਲੇ ਆਇਆ, ਬਣਾ ਵੀਡੀਓ
ਐਸੀ ਵਧੀਆ ਬਣਾ ਲਾ।
ਬਣਾ ਬਣਾ, ਨੀਲੇ ਆਏ ਆ।
ਇਹ ਸਭ ਤੋਂ ਨਿੱਕਾ ਬੱਚਾ ਅੜਦਾ ਹੋਈ ਰਹਿੰਦਾ ਵੀਰ ਜੀ।
ਇਹ ਵੀਰ ਦਾ ਬਾਡੀਗਾਰਡ ਪਰੇ ਆ, ਵੀਰ ਦਾ ਬਾਡੀਗਾਰਡ। ਇਹ ਮੇਰਾ ਬਾਡੀਗਾਰਡ ਹੈ।
ਗੱਡੀ, ਹਾਂ ਹਾਂ ਗੱਡੀ ਚਾਬੀ ਕਿੱਥੇ ਆ?
ਓਏ, ਇਹ ਮੇਰਾ ਬਾਡੀਗਾਰਡ ਹੈ।
ਹੈ ਚਾਬੀ ਗੱਡੀ ਦੀ? ਅਗਾ ਚਾਬੀ।